ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੇ ਮਾਮਲੇ ਨੂੰ ਲੈ ਕੇ ਪੰਜਾਬ ਪੁਲਿਸ ਨੇ ਆਪਣੀ STATUS REPORT ਸੌਂਪ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਤੇ ਸੰਤੁਸ਼ਟੀ ਵੀ ਜਤਾਈ ਹੈ। ਪੰਜਾਬ ਪੁਲਿਸ ਨੇ ਸਾਰੀ ਜਾਣਕਾਰੀ ਦਿੱਤੀ ਕਿ ਕੀ ਕੀ ਕਦਮ ਚੁੱਕੇ ਗਏ ਨੇ, ਹੁਣ ਤੱਕ ਕਿਹੜੇ-ਕਿਹੜੇ ਦੋਸ਼ੀਆਂ ਨੂੰ ਫੜਿਆ ਗਿਆ ਹੈ। JAGDISH BHOLA ਦੀ ਗ੍ਰਿਫਤਾਰੀ ਤੋਂ ਬਾਅਦ ਜੋ ਵੀ ਅਹਿਮ ਖੁਲਾਸੇ ਹੋਏ ਨੇ, ਉਹ ਸਭ ਕੁਝ ਇਸ STATUS REPORT ਦੇ ਵਿੱਚ ਦੱਸਿਆ ਗਿਆ ਹੈ। STATUS REPORT ਵਿੱਚ ਆਖਿਆ ਗਿਆ ਕਿ JAGDISH BHOLA ਦੀ ਗ੍ਰਿਫਤਾਰੀ ਤੋਂ ਬਾਅਦ ਕਈ ਅਹਿਮ ਖੁਲਾਸੇ ਹੋਏ ਨੇ। ਖੁਲਾਸਿਆਂ ਦੇ ਆਧਾਰ ਤੇ ਚਾਰ ਫਰਾਰ ਦੋਸ਼ੀਆਂ ਦੇ ਖਿਲਾਫ ਦੋਸ਼ ਵੀ ਤੈਅ ਕੀਤੇ ਗਏ ਨੇ। ਇਸ ਤੋਂ ਇਲਾਵਾ ਬਾਕੀਆਂ ਤੇ ਕਾਰਵਾਈ ਦੇ ਲਈ ਮੈਡੀਕਲ ਐਗਜ਼ਾਮੀਨਰ ਦੀ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਤੇ ਹੋਰ ਜਾਣਕਾਰੀ ਦੇਣ ਲਈ ਗੱਲ ਕਰਦੇ ਹਾਂ ਸਾਡੀ ਸਹਿਯੋਗੀ ਨੇਹਾ ਸਲਾਰੀਆ ਦੇ ਨਾਲ। ਨੇਹਾ, ਜੋ ਪੰਜਾਬ ਸਰਕਾਰ ਵੱਲੋਂ STATUS REPORT ਫਾਈਲ ਕੀਤੀ ਗਈ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਕੀ ਕੀ ਅਹਿਮ ਗੱਲਾਂ ਨੇ?
ਜੀ, ਅੱਜ ਜਿਹੜਾ ਹੈਗਾ ਜਿਹੜੀ ਪੰਜਾਬ ਪੁਲਿਸ STATUS REPORT ਫਾਈਲ ਕੀਤੀ ਹੈ, ਮੇਜਰ ਜੀ ਅੱਜ ਜਿੰਨਾ ਕੁਝ ਖਾਸ ਨਹੀਂ ਰਿਹਾ ਹੈਗਾ। ਅੱਜ ਨਾਰਮਲੀ ਜਿਹੜਾ ਹੈਗਾ ਕੇਸ ਦੇ ਵਿੱਚ ਪਿਛਲੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਰਿਪੋਰਟ ਫਾਈਲ ਕੀਤੀ ਸੀ ਕਿ ਅਠਵੰਜਾ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਤੇ ਅੱਜ ਉਹਦੇ ਐਡ ਔਨ ਚ ਹੀ ਹੈਗਾ ਕਿ ਅੱਠ ਨੌ ਅੱਠ ਅੱਠ ਤੋਂ ਨੌ ਜਿਹੜੇ ਹੈਗੇ ਨਵੇਂ ਕੇਸਿਸ ਜਿਹੜੇ ਜਿਹੜੇ ਉਹ ਰਜਿਸਟਰ ਕੀਤੇ ਨੇ, ਉਹਨਾਂ ਦੇ ਵਿੱਚੋਂ ਚਾਰ ਜੋ ਲੋਕ ਹੈਗੇ ਨੇ ਉਹਨਾਂ ਤੇ ਆਰੋਪ ਤੈਅ ਹੋ ਚੁੱਕੇ ਨੇ, ਤਿੰਨ ਤੇ ਆਰੋਪ ਤੈਅ ਹੋਣੇ ਨੇ, ਤੇ ਬਾਕੀ ਜਿਹੜੇ ਹੈਗੇ ਨੇ ਉਹਨਾਂ ਤੇ ਕੈਮੀਕਲ ਐਗਜ਼ਾਮੀਨਰ ਬ੍ਰਾਂਚ ਜਿਹੜੀ ਹੈਗੀ ਉਹਦੀ ਰਿਪੋਰਟ ਦਾ ਇੰਤਜ਼ਾਰ ਹੋ ਰਿਹਾ। ਹਾਲਾਂਕਿ ਜਿਹੜੀ ਕੋਆਰਡੀਨੇਸ਼ਨ ਹੈਗੀ ਹੈ, ਜਿਹੜੀ investigation agencies, Punjab Police, Narcotics Control Bureau ਤੇ ਈਡੀ, ਇਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਹੈਗੀ ਉਹਦੇ ਤੇ ਹਾਈ ਕੋਰਟ ਨੇ ਕਾਫੀ ਸੰਤੁਸ਼ਟਤਾ ਜਤਾਈ ਹੈ। ਤੇ ਪੰਜਾਬ ਪੁਲਿਸ ਜਿਹੜੀ ਹੈਗੀ ਉਹਨਾਂ ਨੇ ਇਹੀ ਦੋ ਮਹੀਨੇ ਦਾ ਵਕਤ ਮੰਗਿਆ ਕਿ ਪੂਰੀ ਇਨਵੈਸਟੀਗੇਸ਼ਨ ਕਰਨ ਦੇ ਲਈ ਉਹਨਾਂ ਨੂੰ ਦੋ ਮਹੀਨੇ ਦਾ ਹੋਰ ਵਕਤ ਚਾਹੀਦਾ ਹੈ, ਤੇ ਹੁਣ ਪੂਰੀ ਜਾਂਚ ਕਰਨ ਤੋਂ ਬਾਅਦ ਜਿਹੜੀ ਰਿਪੋਰਟ ਫਾਈਲ ਕੀਤੀ ਜਾਵੇਗੀ ਤੇ ਇੱਕੀ ਜੁਲਾਈ ਹੁਣ ਇਸ ਕੇਸ ਦੀ ਅਗਲੀ ਤਾਰੀਖ ਹੋਵੇਗੀ। ਜੀ
ਨੇਹਾ, ਪੰਜਾਬ ਕੈਬਨਿਟ ਦੇ ਕੁਝ ਮੰਤਰੀਆਂ ਦਾ ਨਾਮ ਵੀ ਉਛਲਿਆ ਸੀ ਇਸ ਪੂਰੇ ਮਾਮਲੇ ਦੇ ਵਿੱਚ, ਕੀ ਪੰਜਾਬ ਸਰਕਾਰ ਦੀ STATUS REPORT ਦੇ ਵਿੱਚ ਉਸ ਦਾ ਕੋਈ ਜ਼ਿਕਰ ਦੇਖਣ ਨੂੰ ਮਿਲਿਆ?
ਆ ਨਹੀਂ, ਅੱਜ ਬਿਲਕੁਲ ਇਸ ਇਸ ਦੇ ਵਿੱਚ ਜਿਹੜਾ ਹੈ ਕੋਈ ਅਜਿਹਾ ਜ਼ਿਕਰ ਨਹੀਂ ਹੈਗਾ ਸੀ। ਹਾਲਾਂਕਿ ਜਿਹੜੀ ਇਹ ਰਿਪੋਰਟ ਹੈਗੀ ਹੈ ਬਿਲਕੁਲ ਸੀਲ ਕਵਰ ਦੇ ਵਿੱਚ ਹੈਗੀ ਸੀ, ਲੇਕਿਨ ਜੋ ਇਹਨਾਂ ਨੇ ਰਿਪੋਰਟ ਫਾਈਲ ਕੀਤੀ ਹੈਗੀ ਉਹਨਾਂ ਨਾਲ ਮੇਰੀ ਗੱਲਬਾਤ ਜਦੋਂ ਹੋਈ ਸੀ ਤੇ ਇਹਦੇ ਵਿੱਚ ਕਾਫੀ ਬਸ ਬਿਲਕੁਲ ਜਿਹੜੇ ਅੰਕੜੇ ਹੈਗੇ ਨੇ ਉਹੀ ਦੱਸੇ ਗਏ ਨੇ ਕਿ ਕਿੰਨੇ ਹੋਰ ਨਵੇਂ ਕੇਸਿਸ ਐਡ ਆਨ ਹੋਏ ਨੇ, ਕਿੰਨਾਂ ਦੇ ਆਰੋਪ ਤੈਅ ਹੋ ਗਏ ਨੇ, ਕਿੰਨਾਂ ਦੇ ਆਰੋਪ ਤੈਅ ਹੋਣੇ ਨੇ।
ਹੂੰ
ਬਾਕੀ ਹਾਲਾਂਕਿ ਅਗਰ ਗੱਲ ਕੀਤੀ ਜਾਵੇ ਜਿਹੜੇ ਮੇਜਰ ਨੇ ਜਿਹਨਾਂ ਕਾਰਨ ਕੇਸ ਹੋਰ ਪ੍ਰੋਮਿਨੈਂਟ ਹੋਇਆ ਸੀ, ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਤੇ ਹੋਰ ਲੋਕਾਂ ਦੇ ਨਾਂ ਲਏ ਗਏ ਸਨ, ਇਹੋ ਜਿਹਾ ਕੋਈ ਵੀ ਹਿੰਟ ਵੀ ਜਿਹੜਾ ਹੈਗਾ ਬਿਲਕੁਲ ਇਸ ਦੇ ਵਿੱਚ ਜਿਹੜਾ ਹੈਗਾ ਨਹੀਂ ਦਿੱਤਾ ਗਿਆ ਹੈਗਾ। ਬਹੁਤ ਹੀ ਕੈਜੂਅਲ ਵੇ ਦੇ ਵਿੱਚ ਹੁਣ ਇਹ ਹੈਗੀ ਹੈ ਜਿਹੜੀ ਹੈਗੀ ਸੁਣਵਾਈ ਚੱਲ ਰਹੀ ਹੈ। ਹਾਲਾਂਕਿ ਅਸੀਂ ਸਭ ਜਾਣਦੇ ਹਾਂ ਕਿ ਪੰਜਾਬ ਇਲੈਕਸ਼ਨ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਜਿਹੜਾ ਹੈਗਾ ਉਹ ਸੀ ਡਰੱਗ ਦਾ ਹੀ ਰਿਹਾ ਹੈਗਾ ਸੀ। ਹਾਲਾਂਕਿ ਹੁਣੇ ਫਿਲਹਾਲ ਜਿਹੜੀ ਹੈਗੀ ਹੈ STATUS REPORT ਫਾਈਲ ਹੋ ਗਈ ਹੈ, ਹਾਈ ਕੋਰਟ ਨੇ ਸੰਤੁਸ਼ਟਤਾ ਜਤਾ ਦਿੱਤੀ ਹੈਗੀ ਹੈ, ਤੇ ਹੁਣੇ ਜਿਹੜੀਆਂ ਆਵਾਜ਼ਾਂ ਹੈਗੀਆਂ ਸੀ ਕਿ ਇਹ ਸੀਬੀਆਈ ਨੂੰ ਦੇ ਦਿੱਤੀ ਜਾਣੀ ਚਾਹੀਦੀ ਹੈ ਇਸ ਦੀ ਜਾਂਚ, ਉਹ ਹੁਣੇ ਬਿਲਕੁਲ ਜਿਹੜੀਆਂ ਹੈਗੀਆਂ ਕਮਜ਼ੋਰ ਪੈ ਚੁੱਕੀਆਂ ਨੇ, ਕਿਉਂਕਿ ਹਾਈ ਕੋਰਟ ਜਿਹੜੀ ਹੈਗੀ ਹੈ ਸੰਤੁਸ਼ਟਤਾ ਜਤਾਈ ਜਾ ਰਹੀ ਹੈ ਕਿ ਜੋ ਪੰਜਾਬ ਪੁਲਿਸ ਹੈਗੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਹੁਣੇ ਫਿਲਹਾਲ ਜਿਹੜੀ ਹੈਗੀ ਹੈ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰ ਰਹੇ ਨੇ।
ਹੂੰ ਜੀ
ਤੇ ਜੇਕਰ ਬਾਏ ਦਾ ਵੇ ਅੱਗੇ ਜਾ ਕੇ ਹਾਈ ਕੋਰਟ ਨੂੰ ਇੱਦਾਂ ਦਾ ਲੱਗਦਾ ਕਿ ਨਹੀਂ ਹੈਗੀ ਕੋਆਰਡੀਨੇਸ਼ਨ, ਫਿਰ ਕਿਤੇ ਸੀਬੀਆਈ ਨੂੰ ਜਾਂਚਣ ਦੀ ਗੱਲ ਸ਼ਾਇਦ ਫਿਰ ਅੱਗੇ ਸਾਹਮਣੇ ਆ ਸਕਦੀ।
ਜੀ ਜੀ, ਧੰਨਵਾਦ ਨੇਹਾ ਇਸ ਪੂਰੀ ਜਾਣਕਾਰੀ ਦੇ ਲਈ। ਸੋ ਪੰਜਾਬ ਪੁਲਿਸ ਨੇ ਆਪਣੀ STATUS REPORT ਦਾਖਲ ਕੀਤੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਇਸ ਵਿੱਚ ਦੱਸਿਆ ਗਿਆ ਹੈ ਕਿ ਚਾਰ ਆਰੋਪੀਆਂ ਦੇ ਖਿਲਾਫ ਦੋਸ਼ ਤੈਅ ਕੀਤੇ ਗਏ ਨੇ। ਇਸ ਦੇ ਨਾਲ ਹੀ ਤਿੰਨ ਦੇ ਖਿਲਾਫ ਦੋਸ਼ ਤੈਅ ਹੋਣੇ ਬਾਕੀ ਨੇ ਅਤੇ ਬਾਕੀ ਰਹਿੰਦਿਆਂ ਤੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੋਂ ਬਾਅਦ ਕੋਈ ਕਾਰਵਾਈ ਕੀਤੀ ਜਾਏਗੀ। ਇਹ ਸਭ ਅਹਿਮ ਗੱਲਾਂ ਸਨ STATUS REPORT ਦੀਆਂ ਜੋ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ।